ਮੁਰਦਾਬਾਦ, ਮੁਰਦਾਬਾਦ! ਬਲਾਕ ਨੂੰ ਤੋੜਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ! ਬਲਾਕਾਂ ਨੂੰ ਤੋੜਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ! ਪੰਜਾਬ ਸਰਕਾਰ ਇਹ ਫੈਸਲਾ ਵਾਪਸ ਲਵੇ, ਵਾਪਸ ਲਵੇ, ਵਾਪਸ ਲਵੇ! ਪੰਜਾਬ ਸਰਕਾਰ ਇਹ ਫੈਸਲਾ ਵਾਪਸ ਲਵੇ।
ਹਾਂਜੀ, ਤੁਸੀਂ ਅੱਜ ਭੀਖੀ ਬਲਾਕ 'ਚ ਇਕੱਠੇ ਹੋਏ ਹੋ ਜੀ, ਕੀ ਕਹਿਣਾ ਚਾਹੋਗੇ?
ਮੈਂ ਸਾਬਕਾ ਸਰਪੰਚ ਭੋਲਾ ਸਿੰਘ ਸਮਾਉ, ਸੂਬਾ ਮੀਤ ਪ੍ਰਧਾਨ, ਪੰਜਾਬ ਕਿਸਾਨ ਯੂਨੀਅਨ। ਅਸੀਂ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਸਾਨੂੰ ਪਤਾ ਲੱਗਿਆ ਸੀਗਾ ਵੀ ਬੀਡੀਓ ਬਲਾਕ ਹੈ ਜਿਹੜਾ, ਇਹਨੂੰ ਮਾਨਸਾ ਸ਼ਿਫਟ ਕੀਤਾ ਜਾ ਰਿਹਾ ਹੈਗਾ। ਅਸੀਂ ਇਹਦਾ ਜਨਤਕ ਜਥੇਬੰਦੀਆਂ ਵੱਲੋਂ, ਅ, ਸਾਬਕਾ ਮੌਜੂਦਾ ਪੰਚਾਇਤਾਂ ਵੱਲੋਂ ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਆਂਗੇ, ਕਿਉਂਕਿ ਭੀਖੀ ਬਲਾਕ ਤੇਤੀ ਪਿੰਡਾਂ ਦਾ ਹੈਗਾ। ਪਿਛਲੇ ਡੇਢ ਸਾਲ ਪਹਿਲਾਂ ਵੀ ਗੱਲਬਾਤ ਚੱਲੀ ਸੀਗੀ। ਮੈਨੂੰ ਅਫਸਰ ਸਾਈ ਕਹਿੰਦੇ ਵੀ ਆਪਣਾ ਬਲਾਕ ਵੀ ਇੱਥੋਂ ਉਹ ਕਰਨਾ ਪਊਗਾ। ਮੈਂ ਕਿਹਾ ਵੀ ਅਸੀਂ ਕਿੱਲਾ ਵਾਹਣ ਦਾ ਦੇ ਦਿਆਂਗੇ। ਅਸੀਂ ਕਿੱਲਾ ਵਾਹਣ ਦਾ ਦੇਣ ਵਾਸਤੇ ਵੀ ਸਮਾਉ ਵਾਲੇ ਤਿਆਰ ਹੋ ਗਏ ਸੀ ਵੀ ਵੀ ਉਹ ਹੈ ਤੇ ਵੀ ਉਹਦੀ ਪੇਮੈਂਟ ਕਰਨੀ ਪਊਗੀ। ਸਰਕਾਰ ਦਾ ਜਿਹੜਾ ਇਹ ਫੈਸਲਾ ਹੈਗਾ, ਬਲਾਕ ਨੂੰ ਮੰਨ ਲਓ ਮਾਨਸਾ ਲਿਜਾਣਾ, ਸਾਡੇ ਤੇਤੀ ਪਿੰਡਾਂ ਨਾਲ ਧੱਕਾ ਹੈਗਾ। ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅੱਜ ਸਾਨੂੰ ਰਿਪੋਰਟ ਮਿਲੀ ਹੈ ਵੀ ਇੱਥੋਂ ਸਮਾਨ ਚੱਕਿਆ ਜਾ ਰਿਹਾ ਹੈਗਾ। ਅਸੀਂ ਬਿਲਕੁਲ ਸਮਾਨ ਨਹੀਂ ਚੱਕਣ ਦੇਵਾਂਗੇ। ਅਸੀਂ ਇੱਥੇ ਪੱਕਾ ਮੋਰਚਾ ਲਾਵਾਂਗੇ। ਅਸੀਂ ਇਹ ਮਾਮਲਾ ਸੰਯੁਕਤ ਮੋਰਚੇ 'ਚ ਵੀ ਉਠਾਵਾਂਗੇ। ਵੱਖ-ਵੱਖ ਸਿਆਸੀ ਪਾਰਟੀਆਂ ਨੇ ਜਿਹੜੀਆਂ, ਉਹ ਵੀ ਮੰਨ ਲਓ ਇਹਦੀ ਸਪੋਰਟ ਤੇ ਆਉਣ ਤੇ ਅਸੀਂ ਜਿੰਨੇ ਕੁ ਹੁਣ ਅਸੀਂ ਫੌਰੀ ਤੌਰ ਤੇ ਇਕੱਠੇ ਹੋਏ ਹਾਂ ਵੀ ਜਿਹੜਾ ਇੱਥੋਂ ਸਮਾਨ ਚੱਕਣਾ ਹੈਗਾ, ਅਸੀਂ ਆਹ ਮੰਗ ਪੱਤਰ, ਜਿਵੇਂ ਕਹਿੰਦੇ ਵੀਡੀਓ ਹੈ ਨਹੀਂ, ਅੱਜ ਬੀਡੀਓ ਦੀ ਟੇਬਲ ਤੇ ਧਰ ਕੇ ਜਾਵਾਂਗੇ ਵੀ ਜੇ ਸਮਾਨ ਚੱਕਣਗੇ ਤਾਂ ਅਸੀਂ ਬੀਡੀਓ ਬਲਾਕ ਨੂੰ ਜਿੰਦਾ ਲਾਵਾਂਗੇ। ਅਸੀਂ ਕੋਈ ਸਮਾਨ ਨਹੀਂ ਚੱਕਣ ਦੇਣਾ। ਧੰਨਵਾਦ।
ਆਹੋ ਜੀ।
ਮੈਂ ਕੇਵਲ ਸਿੰਘ ਸਮਾਉ, ਜ਼ਿਲ੍ਹਾ ਪ੍ਰਧਾਨ, ਖੇਤ ਮਜ਼ਦੂਰ ਸਭਾ, ਜ਼ਿਲ੍ਹਾ ਮਾਨਸਾ। ਅਸੀਂ ਮਜ਼ਦੂਰ ਯੂਨੀਅਨ ਵੱਲੋਂ ਮੰਗ ਕਰਦੇ ਹਾਂ, ਕਿਉਂਕਿ ਮਜ਼ਦੂਰਾਂ ਕੋਲੇ ਕੋਈ ਸਾਧਨ ਵਗੈਰਾ ਨਹੀਂ ਹੈਗਾ ਵੀ ਮਾਨਸਾ ਜਾਣ। ਖੱਜਲ ਖੁਆਰੀ ਤਾਂ ਇਸੇ ਦਫ਼ਤਰ 'ਚ ਵੀ ਬਹੁਤ ਦੂਰੋਂ ਦੂਰੋਂ ਜਾ ਕੇ ਕਰਨੀ ਪੈਂਦੀ ਆ, ਕਿਉਂਕਿ ਨਰੇਗਾ ਦਾ ਮਸਟਰੋਲ ਹਫ਼ਤੇ ਬਾਅਦ ਨਿਕਲਦਾ ਜਾਂ ਛੇ ਦਿਨਾਂ ਦਾ ਨਿਕਲਦਾ। ਸੋ ਸੋ ਮਾਨਸਾ ਕੌਣ ਜਾਣਗੇ ਮਸਟਰੋਲ ਲੈ ਕੇ ਜਾਂ ਫੜਾਉਣ ਜਾਂ ਲਿਆਉਣ? ਤਿੰਨ ਤਿੰਨ ਚਾਰ ਚਾਰ ਗੇੜੇ ਲੱਗਦੇ ਨੇ। ਸੋ ਜੇਕਰ ਭੀਖੀ ਬਲਾਕ ਟੁੱਟਦਾ ਤਾਂ ਇਹ ਸਾਰੇ ਪਿੰਡਾਂ ਨੂੰ, ਭੀਖੀ ਦੇ ਬਲਾਕ ਦੇ ਤੇਤੀ ਪਿੰਡਾਂ ਨੂੰ, ਮਨਰੇਗਾ ਮਜ਼ਦੂਰਾਂ ਨੂੰ ਬਹੁਤ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇਗਾ। ਸੋ ਅਸੀਂ ਖੇਤ ਮਜ਼ਦੂਰਾਂ ਵੱਲੋਂ ਅਤੇ ਮਨਰੇਗਾ ਮਜ਼ਦੂਰਾਂ ਵੱਲੋਂ ਅਸੀਂ ਭੀਖੀ ਜੋ ਦਫ਼ਤਰ ਤੋੜ ਰਹੇ ਨੇ, ਉਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਅਤੇ ਪੂਰਾ ਸੰਘਰਸ਼ ਕਰਾਂਗੇ।
ਹਾਂਜੀ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਕਿਸਾਨ ਆਗੂ, ਵੱਖ-ਵੱਖ ਪਿੰਡਾਂ ਤੋਂ ਸਾਬਕਾ ਸਰਪੰਚ, ਪੰਚਾਇਤਾਂ, ਮੈਂ ਬਲਜੀਤ ਸ਼ਰਮਾ, ਕਿਸਾਨ ਕਾਂਗਰਸ ਸੈੱਲ ਜ਼ਿਲ੍ਹਾ ਪ੍ਰਧਾਨ। ਸਾਨੂੰ ਪਤਾ ਲੱਗਿਆ ਕਿ ਪੂਰੇ ਪੰਜਾਬ ਦੇ ਵਿੱਚੋਂ ਸਿਰਫ ਦੋ ਬਲਾਕ ਤੋੜੇ ਜਾ ਰਹੇ ਨੇ।
ਸਿਰਫ ਉਹਦੇ ਵਿੱਚ ਮਾਨਸਾ ਦੇ ਭੀਖੀ ਬਲਾਕ ਨਾਲ ਧੱਕਾ ਹੋ ਰਿਹਾ। ਉਹਦੇ ਵਿੱਚ ਤੁਸੀਂ ਸਾਨੂੰ ਸੁਣਨ ਚ ਆਇਆ ਕਿ ਮ- ਪੂਰੇ ਪੰਜਾਬ ਦੇ ਵਿੱਚ ਸੱਤ ਬਲਾਕ ਵਧਾ ਤੇ, ਦੋ ਸੰਗਰੂਰ ਚ ਵਧਾ ਤੇ, ਬਾਕੀ ਵੱਖ-ਵੱਖ ਹਲਕਿਆਂ ਚ ਵਧਾ ਤੇ। ਉਹ ਫਿਰ ਮਾਨਸਾ ਜ਼ਿਲ੍ਹੇ ਦੇ ਬਲਾ ਭੀਖੀ ਬਲਾਕ ਨਾਲ ਕਿਉਂ ਧੱਕਾ ਹੋ ਰਿਹਾ ਹੈਗਾ? ਸਾਡਾ ਜਿਹੜਾ ਲੋਕਾਂ ਦਾ ਅਹ, ਕੰਮ ਹੈਗਾ, ਉਹ ਇੱਥੋਂ ਦੀ ਬਜਾਏ ਮਾਨਸਾ ਜਾਣਾ ਪਿਆ ਕਰੂਗਾ। ਸੋ ਅਸੀਂ ਇੱਕ ਇਹ ਸੰਘਰਸ਼ ਹੈ ਜਿਹੜਾ ਪੂਰਨ ਤੌਰ ਤੇ ਵਿੱਢਾਂਗੇ ਸਾਰੇ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਵੀ, ਅ, ਸਾਬਕਾ ਪੰਚਾਇਤਾਂ ਵੱਲੋਂ, ਮੌਜੂਦਾ ਪੰਚਾਇਤਾਂ ਵੱਲੋਂ, ਵੱਖ-ਵੱਖ ਰਾਜਨੀਤਿਕ ਜਥੇਬੰਦੀਆਂ ਪਾਰਟੀਆਂ ਵੱਲੋਂ। ਇਹ ਭੀਖੀ ਦਾ ਬਲਾਕ ਅਸੀਂ ਨਹੀਂ ਟੁੱਟਣ ਦੇਵਾਂਗੇ, ਜਿੱਥੋਂ ਤੱਕ ਸਾਨੂੰ ਸੰਘਰਸ਼ ਕਰਨਾ ਪਿਆ। ਪੰਜਾਬ ਕਾਂਗਰਸ ਕਿਸਾਨ ਜਥੇਬੰਦੀ ਵੱਲੋਂ ਵੀ, ਅਸੀਂ ਪਾਰਟੀ ਵੱਲੋਂ ਵੀ ਪੂਰੇ ਜ਼ੋਰ ਨਾਲ ਸਾਰੇ ਜਥੇਬੰਦੀਆਂ ਪਾਰਟੀ ਨਾਲ ਖੜੇ ਹਾਂ।